ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰਥ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਪ੍ਰੀਤ ਕਰੇ ਪੁੱਤ ਖਾਏ। ਮਾਂ ਦੀ ਜਿਹੜੇ ਪਿਆਰ ਹੈ ਪੁੱਤਰ ਵਾਸਤੇ ਹੁੰਦਾ ਹੈ, ਉਹਨੂੰ ਖੁਸ਼ੀ ਤਾਂ ਹੁੰਦੀ ਹੈ ਜੇ ਉਹਦਾ ਪੁੱਤਰ ਖਾਏ। ਚਾਹੇ ਮਾਂ ਦੀ ਬਹੁਤ ਪਸੰਦੀਦਾਰ ਚੀਜ਼ ਵੀ ਹੋਵੇ, ਪਰ ਜ਼ਿਆਦਾ ਖੁਸ਼ੀ ਆਪ ਖਾ ਕੇ ਨਹੀਂ ਹੁੰਦੀ। ਜ਼ਿਆਦਾ ਖੁਸ਼ੀ ਤਾਂ ਹੁੰਦੀ ਹੈ ਜਦੋਂ ਉਹਦੇ ਪੁੱਤਰ ਅੰਦਰ ਉਹ ਚੀਜ਼ ਜਾਏ, ਉਹ ਵਸਤ ਜਾਏ। ਤੇ ਜਿਹੜੀ ਚੀਜ਼ ਪੁੱਤਰ ਦੀ ਹੋਏ, ਮਾਂ ਕਿਸੇ ਵੀ ਕੀਮਤ ਤੇ ਉਸ ਚੀਜ਼ ਨੂੰ ਹਿੱਲਣ ਨਹੀਂ ਦਿੰਦੀ ਆਪਣੀ ਜਗ੍ਹਾ ਤੋਂ। ਉਹ ਪੁੱਤਰ ਵਾਸਤੇ ਹੀ ਹੈ। ਚਾਹੇ ਪਤੀ ਵੀ ਆ ਕੇ ਕਹਿ ਦੇਣਾ ਤਾਂ ਉਹਨੂੰ ਵੀ ਕਹਿ ਦਿੰਦੀ, ਨਹੀਂ, ਇਹ ਪੁੱਤਰ ਵਾਸਤੇ ਰੱਖੀ ਤੁਹਾਡੇ। ਐਸਾ ਮਾਂ ਦਾ ਪਿਆਰ ਹੈ। ਤੇ ਜਿਹੜਾ ਗੁਰਬਾਣੀ ਮਾਂ ਦਾ ਸ਼ਬਦ, ਪਿਤਾ ਦਾ ਜਿਹੜਾ ਪਿਆਰ ਹੈ ਨਾ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ, ਗੁਰਦੇਵ ਦਾ ਪਿਆਰ ਵੀ ਆਪਣੇ ਸਿੱਖ ਨਾਲ ਐਸਾ ਹੀ ਹੈ। ਸਤਿਗੁਰ ਪ੍ਰੀਤ ਕਰ, ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ। ਗੁਰੂ ਜੀ ਦਾ ਪਿਆਰ ਵੀ ਐਵੇਂ ਦਾ ਹੀ ਹੁੰਦਾ ਹੈ ਕਿ ਉਹ ਗੁਰੂ ਸਿੱਖ ਦੇ ਜਿਹੜਾ ਆਪਣੇ ਸਿੱਖ ਦੇ ਮੁਖ ਵਿੱਚ ਪਾ ਕੇ, ਜਾਂ ਜਦੋਂ ਦੋ ਸਿੱਖ ਵੰਡ ਕੇ ਖਾਂਦੇ ਨੇ, ਇੱਕ ਦੂਜੇ ਦੇ ਮੁਖ 'ਚ ਪਾਉਂਦੇ ਨੇ, ਤੇ ਗੁਰਦੇਵ ਜਿਹੜੇ ਨੇ ਉਹ ਦੇਖ ਕੇ ਪ੍ਰਸੰਨ ਹੁੰਦੇ ਨੇ। ਮਾਂ ਜਿਹੜੀ ਹੈ ਬੱਚੇ ਨੂੰ ਜਦੋਂ ਦੁੱਧ ਪਿਆਉਂਦੀ ਹੈ ਤੇ ਪੀੜਾ ਵੀ ਸਹਿਨ ਕਰਦੀ ਹੈ, ਉਹਦੀ ਲੱਤਾਂ ਵੀ ਸਹਿਨ ਕਰਦੀ ਹੈ, ਪਰ ਤਾਂ ਵੀ ਉਹਦਾ ਢਿੱਡ ਰਜਾਂਦੀ ਹੈ। ਬਾਰ-ਬਾਰ ਇਹਨੂੰ ਉਹਨੂੰ ਦੁੱਧ ਚੇਸ਼ਟਾ ਕਰਦੀ ਹੈ ਕਿ ਇਹ ਰੱਜ ਜਾਏ, ਦੁੱਧ ਪੀ ਲੈ। ਆਪਣੇ ਕਸ਼ਟ ਨੂੰ ਨਹੀਂ ਜਾਣਦੀ ਕਿ ਮੇਰੇ ਉੱਪਰ ਹੀ ਮਲ ਮੂਤਰ ਕਰਦਾ ਹੈ, ਮੈਨੂੰ ਹੀ ਜਿਹੜਾ ਲੱਤਾਂ ਮਾਰਦਾ ਹੈ, ਮੈਨੂੰ ਪੀੜਾ ਦਿੰਦਾ ਹੈ, ਜਾਂ ਮੇਰੀ ਜਵਾਨੀ ਜਿਹੜੀ ਹੈ, ਮੇਰਾ ਸੁੰਦਰਯ ਜਿਹੜਾ ਉਹ ਢਲ ਜਾਏਗਾ। ਉਹ ਇਹ ਜਾਣਦੀ ਹੈ ਕਿ ਪੁੱਤਰ ਦਾ ਸਰੀਰ ਤੰਦਰੁਸਤ ਹੋਏ ਤੇ ਮੇਰਾ ਪੁੱਤਰ ਜਿਹੜਾ ਉਹ ਦੁੱਧ ਪੀਵੇ। ਇਸੇ ਤਰ੍ਹਾਂ ਜਿਹੜੇ ਗੁਰੂ ਗੁਰੂਦੇਵ ਨੇ ਨਾ, ਜਿਹੜੀ ਗੁਰਬਾਣੀ ਮਾਂ ਹੈ, ਉਹ ਸਾਰੇ ਤਰਕ ਵਿਤਰਕ ਸਹਿਨ ਕਰਕੇ ਵੀ, ਜਿਹੜੀ ਸਾਡੀ ਸ਼ੰਕਾਵਾਂ ਨੇ ਉਹ ਸਹਿਨ ਕਰਕੇ ਵੀ ਇਹੀ ਜਾਣਦੀ ਹੈ, ਇਹੀ ਇਹੀ ਕਰਦੀ ਹੈ ਸਾਨੂੰ ਲਾਡ ਕਿ ਕਿਸੇ ਤਰੀਕੇ ਜਿਹੜੇ ਇਹਨਾਂ ਦੀ ਮੱਤ ਹੈ ਨਾ ਉਹ ਗੁਰਮਤ ਬਣ ਜਾਏ, ਕਿਸੇ ਤਰੀਕੇ ਮਨਮਤ ਗੁਰਮਤ ਹੋ ਜਾਏ, ਕਿਸੇ ਤਰੀਕੇ ਇਹ ਜਿਹੜਾ ਇਹਨਾਂ ਦਾ ਮੁਖ ਹੈ ਨਾ ਉਹ ਗੁਰੂ ਵੱਲ ਹੋ ਜਾਏ, ਇਹ ਗੁਰਮੁਖ ਬਣ ਜਾਣ, ਨਾਮ ਜਪਣ ਲੱਗ ਜਾਣ। ਜੋ ਨਾਮ ਦਾ ਉਪਦੇਸ਼ ਹੈ, ਗੁਰਬਾਣੀ ਮਾਂ ਕਿਵੇਂ ਚਾਹੁੰਦੀ ਹੈ ਕਿ ਇਹਨਾਂ ਦੇ ਅੰਦਰ ਵਸ ਜਾਏ, ਮੈਂ ਇਹਨਾਂ ਦੇ ਅੰਦਰ ਵਸ ਜਾਵਾਂ ਤੇ ਜਿਹੜਾ ਉਪਦੇਸ਼ ਹੈ ਨਾਮ ਦਾ ਉਹ ਇਹ ਧਾਰਨ ਕਰ ਲੈਣ।
ਕਿਉਂਕਿ ਨਾਮ ਤੋਂ ਬਿਨਾਂ ਕਲਿਆਣ ਨਹੀਂ ਹੈ। ਜੋ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਵਿਚਾਰ ਚੱਲ ਰਹੀ ਹੈ, ਰੋਜ਼ ਦਿਨ ਹਰ ਪੰਕਤੀ ਵਿੱਚ ਗੁਰੂ ਸਾਹਿਬ ਸਮਝਾ ਰਹੇ ਨੇ ਕਿ ਨਾਮ ਤੋਂ ਬਗੈਰ ਬੇੜਾ ਪਾਰ ਨਹੀਂ ਹੋ ਸਕਦਾ। ਤੇ ਗੁਰਮਤਿ ਦਾ ਸਿਧਾਂਤ ਹੈ ਕਿ ਨਾਮ ਤੇ ਨਾਮੀ ਨੂੰ ਇੱਕ ਕਰਕੇ ਹੀ ਜਾਣਿਆ। ਜਿਵੇਂ ਨਾਮ ਨਾਮੀ ਜੋ ਵਿਆਪਕ ਹੈ, ਐਵੇਂ ਹੀ ਨਾਮ ਵੀ ਵਿਆਪਕ ਹੈ। ਤੇ ਜਦੋਂ ਅਸੀਂ ਕਹਿੰਦੇ ਹਾਂ ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ, ਉੱਥੇ ਅਸੀਂ ਕਹਿੰਦੇ ਹਾਂ ਵਿਣ ਨਾਮੇ ਨਾਹੀ ਕੋ ਥਾਉ, ਕੋਈ ਐਸਾ ਥਾਂ ਵੀ ਨਹੀਂ ਤੇ ਨਾਮ ਨਹੀਂ। ਨਾਮ ਤੇ ਨਾਮੀ ਦੋਨੋਂ ਵਿਆਪਕ ਨੇ ਤੇ ਆਪਸ ਵਿੱਚ ਇੱਕ ਦੂਜੇ ਤੋਂ ਭਿੰਨ ਨਹੀਂ। ਨਾਮ ਜਿਹੜਾ ਉਹ ਨਾਮੀ ਦਾ ਹੀ ਹੈ, ਨਾਮੀ ਵਿੱਚ ਹੀ ਸਮਾਇਆ ਹੋਇਆ, ਉੱਥੇ ਹੀ ਸਮਾ ਕਰਾ ਦੇਣਾ, ਵਸਲ ਤੇ ਨਾਮੀ ਨਾਲ ਹੀ ਕਰਾਣਾ ਹੈ ਨਾ। ਇਹ ਜੋ ਸਿਧਾਂਤ ਹੈ ਉਹ ਮਹਾਰਾਜ ਸਾਨੂੰ ਬਾਰ-ਬਾਰ ਸੰਗਤ ਵਿੱਚ ਦ੍ਰਿੜ ਕਰਾ ਰਹੇ ਨੇ ਕਿ ਜਿਹੜਾ ਗੁਰੂ ਦੀ ਸੇਵਾ ਇਸ ਤਰ੍ਹਾਂ ਜਾਣੋ ਕਿ ਨਾਮ ਜਪਣਾ, ਜਪਵਾਣਾ, ਇਹ ਸਭ ਤੋਂ ਉੱਤਮ ਸੇਵਾ ਹੈ। ਜੋੜਨਾ, ਕਿਸੇ ਨੂੰ ਜੋੜਨਾ, ਨਾਮ ਜਪਣਾ, ਜਪਵਾਣਾ, ਕਿਉਂਕਿ ਨਾਮ ਦੇ ਆਸਰੇ ਜਿਹੜੇ ਅੱਗੇ ਸਾਰੇ ਗੁਣ ਨੇ ਨਾ, ਉਹ ਪਲਦੇ ਨੇ। ਜੇ ਤੁਸੀਂ ਕਿਸੇ ਨੂੰ ਦਇਆ ਕਰਨੀ ਸਿਖਾਉਂਦੇ ਹੋ ਤੇ ਉਹ ਦਇਆ ਕਰਨ ਦੇ ਗੁਣ ਕਦ ਤੱਕ ਉਹਦੇ ਅੰਦਰ ਰਹੇਗਾ, ਕੋਈ ਪੱਕੀ ਗੱਲ ਨਹੀਂ ਹੈ। ਉਹ ਦਇਆ ਉਹਦੇ ਵਾਸਤੇ ਹਉਮੈ ਦਾ ਕਾਰਨ ਬਣ ਜਾਏ, ਇਹ ਵੀ ਕੋਈ ਕਿਹਾ ਨਹੀਂ ਜਾ ਸਕਦਾ ਕਿ ਉਹ ਹੰਕਾਰ ਕਰਨ ਲੱਗ ਜੇ ਉਹ ਦਇਆ ਕਰਨ ਦੇ ਬਦਲੇ। ਪਰ ਜਦੋਂ ਤੁਸੀਂ ਨਾਮ ਦਾ ਗੁਰਬਾਣੀ ਦੇ ਲੜ ਲਾ ਦਿੰਦੇ ਹੋ ਤੇ ਆਪਣੇ ਆਪ ਅੱਗੇ ਸਾਰੇ ਫਲ ਫੁੱਲ ਬੂਟੇ ਲੱਗਣ ਲੱਗ ਜਾਂਦੇ ਨੇ। ਦਇਆ ਦੇ, ਧਰਮ ਦੇ, ਹਿੰਮਤ ਦੇ ਸਾਰੇ ਬੂਟੇ ਲੱਗਦੇ ਨੇ ਤੇ ਸਾਰੇ ਜਿਹੜੇ ਗੁਰਬਾਣੀ ਦੇ ਨਾਮ ਦੀ ਵਾੜ ਵਿੱਚ ਲੱਗਦੇ ਨੇ ਤੇ ਸਾਰੇ ਫਿਰ ਜਿਹੜੇ ਨੇ ਉਹ ਮਿੱਠੜੇ ਫਲ ਦਿੰਦੇ ਨੇ। ਐਸਾ ਗੁਰਬਾਣੀ ਦਾ ਪ੍ਰਤਾਪ ਹੈ। ਅਸੀਂ ਸਾਰੀ ਭੈਣਾਂ ਬੈਠੇ ਧੰਨ ਧੰਨ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਗੁਰੂ ਅਰਜਨ ਦੇਵ ਜੀ ਦੇ ਜੋ ਮਾਤਾ ਜੀ ਨੇ, ਮਾਤਾ ਭਾਨੀ ਜੀ, ਜਿਨ੍ਹਾਂ ਨੂੰ ਅਸੀਂ ਜ਼ਿਆਦਾਤਰ ਇਤਿਹਾਸ ਵਿੱਚ ਬੀਬੀ ਭਾਨੀ ਜੀ ਕਹਿ ਕੇ ਯਾਦ ਕਰਦੇ ਹਾਂ। ਦੇਖੋ, ਇੱਕੋ ਇੱਕ ਮਾਤਾ ਜੀ ਨੇ ਜਿਨ ਜਿਹੜੇ ਗੁਰੂ ਦੀ ਹੀ ਸੰਤਾਨ ਨੇ, ਗੁਰੂ ਦੀ ਧੀ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਦੇ, ਗੁਰੂ ਦੀ ਪਤਨੀ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ, ਗੁਰੂ ਦੀ ਮਾਂ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ, ਤੇ ਫਿਰ ਅੱਗੋਂ ਪੋਤਰਾ ਪੜਪੋਤਰਾ ਸਾਰੇ ਹੀ ਗੁਰੂ ਨੇ। ਹੋਰ ਜਿਹੜੇ ਮਹਿਲ ਨੇ ਉਹ ਹੈਗੇ ਨੇ ਗੁਰੂ ਦੀ ਪਤਨੀ, ਅੱਗੋਂ ਜਿਹੜੀ ਵੰਸ਼ ਚੱਲੀ ਉਹ ਗੁਰੂ ਦੀ ਹੈ, ਪੁੱਤਰ ਵੀ ਗੁਰੂ ਹੈ, ਪਰ ਜਿਹੜੀ ਸੰਤਾਨ ਧੀ ਗੁਰੂ ਦੀ ਨਹੀਂ ਨੇ। ਇਹ ਇਹ ਵਿਲੱਖਣ ਬਾਤ ਹੈ ਕਿ ਆਓ ਧੀ ਵੀ ਜਿਹੜੇ ਬੀਬੀ ਭਾਨੀ ਜੀ ਨੇ ਉਹ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਨੇ। ਉਹਨਾਂ ਪਾਸੋਂ ਸਿੱਖੀਏ ਕਿਵੇਂ ਆਪਣੇ ਗੁਰੂ ਪਿਤਾ ਨੂੰ ਰਿਝਾਇਆ ਹੈ ਧੰਨ ਗੁਰੂ ਅਮਰਦਾਸ ਮਹਾਰਾਜ ਨੂੰ, ਧੀਆਂ ਆਕਣ ਪਿਆਰ ਕੀਤਾ ਹੈ। ਧੀ ਕਿੰਨਾ ਪਿਆਰ ਕਰਦੀ ਪੁੱਤਰ ਨੂੰ, ਇਹ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ ਕਿ ਧੀ ਕਿੰਨਾ ਪਿਆਰ ਕਰਦੀ ਆਪਣੇ ਪਿਤਾ ਨੂੰ, ਇਹ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ ਕਿ ਪਿਤਾ ਨੂੰ ਧੀ ਕਿੰਨਾ ਪਿਆਰ ਕਰਦੀ ਹੈ।
ਤੇ ਉਹ ਧੀ ਵਾਲਾ ਪਿਆਰ ਵੀ ਕੀਤਾ ਹੈ, ਮਾਣ ਵੀ ਰੱਖਿਆ ਆਪਣੇ ਪਿਤਾ ਤੇ, ਤੇ ਜਿਹੜੀ ਸੇਵਾ ਕੀਤੀ ਹੈ ਉਹ ਸੇਵਕ ਬਣ ਕੇ ਕੀਤੀ ਹੈ, ਸਬਰ, ਸੰਤੋਖ, ਨਿਮਰਤਾ ਧਾਰਨ ਕਰਕੇ ਕੀਤੀ ਹੈ। ਉਹਦੇ ਵਿੱਚ ਸਬਰ ਰੱਖਿਆ ਹੈ, ਨਿਮਰਤਾ ਰੱਖੀ ਹੈ। ਸਿੱਖ ਬਣ ਕੇ ਗੁਰੂ ਪਾਸੋਂ ਸਿੱਖਿਆ ਵੀ ਲਈ ਹੈ, ਬਾਣੀ ਕੰਠ ਵੀ ਕੀਤੀ ਹੈ, ਬਾਣੀ ਦੀ ਸਿੱਖਿਆ ਨੂੰ ਜਿਹੜਾ ਧਾਰਨ ਕੀਤਾ ਹੈ, ਨਾਮ ਦਾ ਉਪਦੇਸ਼ ਜਿਹੜਾ ਆਪਣੇ ਗੁਰੂ ਪਿਤਾ ਪਾਸੋਂ ਲਿਆ ਹੈ ਉਹਨੂੰ ਕਮਾਇਆ ਹੈ। ਸਦਾ ਹੀ ਆਗਿਆ ਵਿੱਚ ਰਹੇ ਨੇ। ਤੇ ਜਿਵੇਂ ਭਗਤਾਂ ਵਿੱਚ ਪ੍ਰੇਮ ਹੁੰਦਾ ਹੈ ਨਾ ਆਪਣੇ ਈਸ਼ਵਰ ਲਈ, ਆਪਣੇ ਪਰਮੇਸ਼ਵਰ ਲਈ, ਉਵੇਂ ਦਾ ਪ੍ਰੇਮ ਤੇ ਭਗਤੀ ਭਾਵ ਰੱਖਿਆ ਹੈ ਧੰਨ ਗੁਰੂ ਅਮਰਦਾਸ ਮਹਾਰਾਜ ਲਈ। ਗੁਰ ਪਰਮੇਸ਼ਰ ਜਾਣ ਕੇ ਸੇਵਾ ਕੀਤੀ ਹੈ, ਸਦਾ ਹੀ ਅਦਬ ਸਤਿਕਾਰ ਰੱਖਿਆ ਹੈ, ਜਿਵੇਂ ਦਾਸ ਭਾਵਨਾ ਵਿੱਚ ਰੱਖਣਾ ਚਾਹੀਦਾ ਹੈ। ਜਿਵੇਂ ਇੱਕ ਦਾਸ ਭਾਵਨਾ ਹੁੰਦੀ ਜਿਹਦੇ ਵਿੱਚ ਅਦਬ ਤੇ ਸਤਿਕਾਰ, ਭੈ ਭਾਵਨੀ ਹੁੰਦੀ ਹੈ, ਉਹ ਵੀ ਰੱਖਿਆ ਹੈ। ਹਰ ਇੱਕ ਭਾਵ ਨਾਲ ਆਪਣੇ ਗੁਰੂ ਪਿਤਾ ਨੂੰ ਜਿਹੜਾ ਉਹ ਰਿਝਾਇਆ ਹੈ। ਅਸੀਂ ਸਵ-, ਸਤੀ ਸਵਿਤਰੀ ਦੀ ਪੜ੍ਹਦੇ ਹਾਂ ਗੱਲਾਂ ਕਿ ਆਪਣੇ ਪਿਤਾ, ਆਪਣੇ ਪਤੀ ਦੇ ਜਿਹੜਾ ਪ੍ਰਾਣ ਹੈ ਉਹਨੂੰ ਜਮਾਂ ਤੋਂ ਛੁਡਾ ਲਿਆਈ ਸੀ, ਜਮਾਂ ਤੋਂ ਵਾਪਸ ਲਿਆਈ ਸੀ। ਤੇ ਇੱਥੇ ਬੀਬੀ ਭਾਨੀ ਜੀ ਨੇ ਕੀ ਕੀਤਾ, ਜਦੋਂ ਆਪਣੇ ਪਤੀ ਦੀ ਆਯੂ ਜਿਹੜੀ ਸਮਾਪਤ ਹੈ, ਪਤਾ ਲੱਗਿਆ, ਧੰਨ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਵੀ ਜਿਹੜਾ ਤੇਰੇ ਸੁਹਾਗ ਹੈ, ਪਤੀ ਹੈ, ਜੋ ਚਲਾ ਜਾਏ, ਤੇ ਅੱਗੋਂ ਸਿਰ ਝੁਕਾਤਾ ਸੀ ਆਗਿਆ ਵਿੱਚ। ਮਹਾਰਾਜ ਨੇ ਕਿਹਾ ਐਵੇਂ ਸਿਰ ਨਾ ਝੁਕਾ, ਤੇ ਕਹਿੰਦੇ ਵੀ ਆਪਣੇ ਜਿਹੜੀ ਸੁਹਾਗ ਦੀ ਨਿਸ਼ਾਨੀ ਕੋਈ, ਕੋਈ ਗਹਿਣਾ ਪਾਇਆ ਹੋਏਗਾ ਨਾ, ਉਹ ਆਪਣੇ ਗੁਰੂ ਪਿਤਾ ਦੇ ਚਰਨਾਂ ਵਿੱਚ ਰੱਖਤਾ ਵੀ ਜਿਵੇਂ ਤੁਹਾਡੀ ਆਗਿਆ। ਕਹਿੰਦੇ ਭਾਨੀ ਇਹ ਚੱਕ ਕੇ ਗਹਿਣੇ ਪਾ ਲੈ। ਕਹਿੰਦੇ ਲਵਾਏ ਵੀ ਤੁਸੀਂ ਪਿਤਾ ਜੀ, ਪਵਾਉਣ ਵਾਲੇ ਵੀ ਤੁਸੀਂ ਹੋ। ਤੇ ਕਹਿੰਦੇ ਫਿਰ ਆਪਣੀ ਆਯੂ ਤੇਰੇ ਪਤੀ ਨੂੰ ਦਿੱਤੀ ਤੇ ਗੁਰਿਆਈ ਤਖਤ ਵੀ ਦਿੱਤਾ। ਐਸੀ, ਐਸੀ ਕਿਰਪਾ ਕੀਤੀ। ਸਿਰਫ ਆਯੂ ਨਹੀਂ ਪਿਤਾ ਨੇ ਬਖਸ਼ੀ, ਗੁਰਿਆਈ ਤਖਤ ਵੀ ਬਖਸ਼ ਦਿੱਤਾ। ਨਿਹਚਲ ਰਾਜ ਜਿਹੜਾ ਹੈ ਉਸ ਤੇ ਵਿਰਾਜਮਾਨ ਕਰਾਇਆ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ। ਸਿਰਫ ਇੱਥੇ ਹੀ ਬਸ ਨਹੀਂ, ਚੱਲੀ ਪੀੜ੍ਹੀ ਸੋਢੀਆਂ ਨਿਹਚਲ ਨੀਂਵ ਉਸਾਰ ਖਲਾਰੀ। ਅੱਗੋਂ ਦੀ ਰਾਜ ਜਿਹੜਾ ਹੈ ਉਹ ਫਿਰ ਰਿਹਾ ਹੀ ਸੋਢੀ ਵੰਸ਼ ਵਿੱਚ। ਆਪਣੇ ਜਿਹੜੇ ਅੱਗੋਂ ਪੁੱਤਰ ਹਨ ਧੰਨ ਗੁਰੂ ਅਰਜਨ ਦੇਵ ਮਹਾਰਾਜ। ਬਾਣੀ ਦੀ ਕੈਸੀ ਸੇਵਾ ਕੀਤੀ ਹੈ ਕਿ ਹਮੇਸ਼ਾ ਹੀ ਬੀਬੀ ਭਾਨੀ ਜੀ ਜਦੋਂ ਜਾਣਾ ਹੈ ਨਾ ਕਿਤੇ, ਤੇ ਗੁਰੂ ਸਾਹਿਬ ਕੋਲੋਂ, ਧੰਨ ਗੁਰੂ ਅਮਰਦਾਸ ਮਹਾਰਾਜ ਕੋਲੋਂ ਆਗਿਆ ਲੈ ਕੇ ਜਾਣਾ ਹੈ। ਸਖੀ ਸਹੇਲੀਆਂ, ਭੈਣਾਂ, ਭਰਜਾਈਆਂ ਜਿਹੜੀਆਂ ਬਾਹਰ ਸੱਦਦੀਆਂ ਨੇ, ਚਾਹੇ ਉਹ ਤੀਜਾਂ ਦੇ ਕਹਿੰਦੇ ਝੂਟੇ ਹੀ ਪਾਏ ਹੋਣ ਨਾ, ਤਾਂ ਵੀ ਆਪਣੇ ਪਿਤਾ ਕੋਲੋਂ ਆਗਿਆ ਤੇ ਲੈ ਕੇ ਜਾਣਾ ਹੈ। ਫਿਰ ਉਪਦੇਸ਼ ਲੈਣਾ ਹੈ ਗੁਰਬਾਣੀ ਦਾ, ਉਹ ਗੁਰਬਾਣੀ ਦਾ ਉਪਦੇਸ਼ ਆਪ ਵੀ ਜਪਦੇ ਜਾਣਾ ਹੈ। ਜਿਵੇਂ ਅਸੀਂ ਕਿਤੇ ਜਾਣ ਤੋਂ ਪਹਿਲੇ ਆਗਿਆ ਲਈਏ ਹੁਕਮਨਾਮਾ ਦੇ ਰੂਪ ਵਿੱਚ, ਆਪ ਵੀ ਜਪਦੇ ਜਾਣਾ ਹੈ, ਅੱਗੇ ਜਾ ਕੇ ਆਪਣੀ ਸਹੇਲੀਆਂ ਨੂੰ ਵੀ ਉਹੀ ਜਪਾਉਣਾ ਹੈ ਕਿ ਅੱਜ ਦਾ ਉਪਦੇਸ਼ ਕੀ ਹੈ। ਹਮੇਸ਼ਾ ਹੀ ਸਹੇਲੀਆਂ ਨੂੰ ਸਮਝਾਉਣਾ ਹੈ ਕਿ ਹੱਸਣਾ ਖੇਡਣਾ ਮਾੜਾ ਨਹੀਂ ਹੈ, ਪਰ ਉਨਾ ਹੱਸਣਾ ਖੇਡਣਾ ਚੰਗਾ ਨਹੀਂ ਜਿਹਦੇ ਤੇ ਪਰਮਾਤਮਾ ਹੀ ਵਿਸਰ ਜਾਏ। ਅਸੀਂ ਆਪਣੇ ਮਾਲਕ ਨੂੰ ਜਿਹੜਾ ਹੈ ਉਹ ਵਿਸਾਰਨਾ ਨਹੀਂ ਹੈ। ਸਦਾ ਹੀ ਆਗਿਆ ਵਿੱਚ ਰਹੇ। ਇੰਨੀ ਬਾਣੀ ਤੇ ਨਾਮ ਦੀ ਸੇਵਾ ਜਿਹੜੀ ਕਮਾਈ ਕਿ ਜਿਹੜਾ ਆਪਣਾ ਜਿਹੜੇ ਕਹਿੰਦੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੋਹਤਾ ਬਾਣੀ ਦਾ ਬੋਹਿਥਾ, ਬਾਣੀ ਦੇ ਜਹਾਜ਼ ਹੀ ਬਣ ਗਏ ਧੰਨ ਗੁਰੂ ਅਰਜਨ ਦੇਵ ਮਹਾਰਾਜ। ਐਸੀ ਮਾਤਾ ਨੇ ਸੇਵ ਕਮਾਈ ਹੈ। ਇਹ ਅਸੀਂ ਭੈਣਾਂ ਜਿਹੜੀਆਂ ਨਾ, ਇਹ ਸਿੱਖਣ ਦੀ ਲੋੜ ਹੁੰਦੀ ਹੈ ਕਿ ਕੈਸੀ ਕੈਸੀ ਸੇਵਾ ਕਮਾਈ ਹੈ, ਕੈਸਾ ਸਿਦਕ ਰੱਖਿਆ ਹੈ, ਕਿੰਨੇ ਪ੍ਰੇਮ ਨਾਲ ਕਮਾਈ ਹੈ, ਕਿੰਨੀ ਭਾਵਨਾ ਨਾਲ ਕਮਾਈ ਹੈ, ਅਦਬ ਸਤਿਕਾਰ ਵਿੱਚ ਰਹਿ ਕੇ ਕਮਾਈ ਹੈ, ਧੀਆਂ ਵਾਲਾ ਪਿਆਰ ਵੀ ਕੀਤਾ ਹੈ, ਪਿਤਾ ਤੇ ਮਾਣ ਵੀ ਰੱਖਿਆ ਹੈ, ਗੁਰੂ ਵੀ ਜਾਣਿਆ ਹੈ, ਪਰਮੇਸ਼ਰ ਵੀ ਜਾਣਿਆ ਹੈ, ਦ੍ਰਿੜ ਨਿਸ਼ਚਾ ਕਰਕੇ ਪਿਤਾ ਦੇ ਵਚਨਾਂ ਤੇ ਦ੍ਰਿੜ ਨਿਸ਼ਚਾ ਰੱਖਿਆ ਹੈ ਕਿ ਜੋ ਪਿਤਾ ਜੀ ਕਹਿੰਦੇ ਨੇ ਉਹ ਪੂਰਾ ਹੀ ਹੁੰਦਾ ਹੈ। ਤੇ ਫਿਰ ਅੱਗੋਂ ਆਪਣੇ ਪੁੱਤਰ ਨੂੰ ਵੀ ਇਹੀ ਸਿੱਖਿਆ ਦਿੱਤੀ। ਚਾਹੇ ਸਿੱਖਿਆ ਕਮਾਉਣ ਵਾਲੇ ਪੁੱਤਰ ਹੁੰਦੇ ਨੇ ਕਿ ਕੋਈ ਕਮਾਉਂਦਾ ਕੋਈ ਨਹੀਂ ਕਮਾਉਂਦਾ, ਪਰ ਦਿੱਤੀ ਤੇ ਇਹੀ ਨਾ ਕਿ ਲਾਲਚ ਨਾ ਰੱਖੋ, ਇਹ ਜਿਹੜੀ ਗੱਦੀ ਹੈ ਉਹ ਸੇਵਾ ਕਰਨ ਤੇ ਭਾਣੇ ਵਿੱਚ ਰਹਿਣ ਤੇ ਮਿਲਦੀ ਹੈ। ਤੇ ਉਹ ਫਿਰ ਜਿਹੜੀ ਸੇਵਾ ਹੈ, ਮਾਤਾ ਦੀ ਜਿਹੜੀ ਸਿੱਖਿਆ ਹੈ, ਉਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਕਮਾਈ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜਿਨ੍ਹਾਂ ਨੇ ਸਾਨੂੰ ਬਾਣੀ ਦਾ ਉਪਦੇਸ਼ ਦਿੱਤਾ ਸੁਖਮਨੀ ਸਾਹਿਬ ਜੀ ਦੇ ਰੂਪ ਵਿੱਚ, ਜੋ ਅਸੀਂ ਅੱਜ ਦੂਸਰੀ ਪੌੜੀ ਦੇ ਤੀਸਰੀ ਜਿਹੜੀ ਹੈ, ਦੂਸਰੀ ਅਸ਼ਟਪਦੀ ਦੀ ਤੀਸਰੀ ਪੌੜੀ ਅੱਜ ਮਹਾਰਾਜ ਦੀ ਕਿਰਪਾ ਨਾਲ ਵਿਚਾਰ ਕਰਨੀ ਹੈ। ਛੂਟਤ ਨਾ ਨਹੀਂ ਕੋਟ ਲਖ ਬਾਈ, ਛੂਟਤ ਨਹੀਂ ਕੋਟ ਲਖ ਬਾਈ। ਮਹਾਰਾਜ ਕਹਿੰਦੇ ਜੇ ਕਰੋੜਾਂ ਹੀ ਬਾਹਾਂ ਹੋ ਜਾਣ, ਕਿੰਨਾ ਹੀ ਵੱਡਾ ਕਿਲ੍ਹਾ ਬਣਾ ਲਓ, ਤਾਂ ਵੀ ਕਾਲ ਦੇ ਕੋਲੋਂ ਜਿਹੜਾ ਹੈ ਨਾ ਛੁੱਟਿਆ ਨਹੀਂ ਜਾ ਸਕਦਾ। ਕਾਲ ਜਿਹੜਾ ਉਹ ਤੁਹਾਨੂੰ ਛੋੜੇਗਾ ਨਹੀਂ। ਮਹਾਰਾਜ ਕਹਿੰਦੇ ਕਿਵੇਂ ਛੁੱਟੋਗੇ? ਨਾਮ ਜਪਤ ਹੈ ਪਾਰ ਪਰਾਈ, ਨਾਮ ਜਪ ਕੇ ਹੀ ਜਿਹੜਾ ਉਹ ਪਾਰ ਹੋਇਆ ਜਾ ਸਕਦਾ ਹੈ। ਰਾਵਣ ਨੇ ਕਾਲ ਨੂੰ ਆਪਣੀ ਮੰਜੀ ਦੇ ਪਾਵੇ ਨਾਲ ਬੰਨ੍ਹ ਲਿੱਤਾ ਸੀ, ਦਸ ਸਿਰ ਰਾਵਣ ਦੇ, ਪਰ ਤਾਂ ਵੀ ਕੀ ਉਹ ਕਾਲ ਤੋਂ ਛੁੱਟ ਸਕਿਆ ਸੀ? ਤਾਂ ਵੀ ਕਾਲ ਤੋਂ ਨਹੀਂ ਛੁੱਟ ਸਕਿਆ। ਜੇ ਹਿਰਣਿਆ ਕਸ਼ਯਪ ਨੇ ਵਰ ਲੈ ਲਿੱਤਾ ਕਿ ਮੈਂ ਕਾਲ ਨੂੰ ਹੀ ਬੰਨ੍ਹ ਲਵਾਂ ਕਿ ਨਾ ਮੈਂ ਸਵੇਰੇ ਮਰਾਂ, ਨਾ ਮੈਂ ਸ਼ਾਮੀ ਮਰਾਂ, ਨਾ ਮੈਂ ਰਾਤੀ ਮਰਾਂ, ਨਾ ਮੈਂ ਅੰਦਰ ਮਰਾਂ, ਨਾ ਮੈਂ ਬਾਹਰ ਮਰਾਂ, ਤੇ ਕਿਆ ਉਹ ਕਾਲ ਤੋਂ ਛੁੱਟ ਗਿਆ? ਤਾਂ ਵੀ ਕਾਲ ਤੋਂ ਨਹੀਂ ਛੁੱਟ ਸਕਿਆ। ਮਹਾਰਾਜ ਕਹਿੰਦੇ ਜੇ ਤੁਸੀਂ ਕਰੋੜਾਂ ਹੀ ਬਾਹਾਂ ਕਰ ਲਓ, ਆਪਣੇ ਸਹਾਰੇ ਬਣਾ ਲਓ, ਸਿਆਣਪਾਂ ਕਰੋੜਾਂ ਹੀ ਇਕੱਠੀਆਂ ਕਰ ਲਓ, ਆਪਣੇ ਭਰਾਵਾਂ ਦਾ ਰਿਸ਼ਤੇਦਾਰਾਂ ਦਾ ਬਲ ਰੱਖ ਲਓ, ਕਿੰਨੇ ਹੀ ਕਿਲ੍ਹੇ ਉਸਾਰ ਲਓ। ਐਸਾ ਵੀ ਸਾਇੰਟਿਸਟਾਂ ਨੇ ਕੀਤਾ ਹੈਗਾ ਕਿ ਸ਼ੀਸ਼ੇ ਦੇ ਅੰਦਰ ਰੱਖਤਾ ਵੀ ਕਿਸੇ ਦੇ ਜਾਨ ਨਿਕਲਣ ਵਾਲੀ ਸੀ, ਦੇਖੋ ਵੀ ਪੂਰਾ ਹੀ ਸ਼ੀਸ਼ੇ ਨਾਲ ਕਵਰ ਹੈ ਕਿ ਹੁਣ ਜਾਨ ਕਿੱਥੋਂ ਨਿਕਲੇਗੀ, ਤਾਂ ਵੀ ਸ਼ੀਸ਼ਾ 'ਚ ਕਰੈਕ ਹੋ ਗਿਆ ਸੀ, ਜਾਨ ਨਿਕਲ ਗਈ ਸੀ। ਛੂਟਤ ਨਹੀਂ ਕੋਟ ਲਖ ਬਾਈ, ਜਿੰਨਾ ਮਰਜ਼ੀ ਯਤਨ ਕਰ ਲੋ, ਨਹੀਂ ਕਾਲ ਤੋਂ ਛੁੱਟਿਆ ਜਾ ਸਕਦਾ। ਤਰਲੋਚਨ ਜੀ ਕਹਿੰਦੇ ਵੀ ਉੱਥੇ ਜਿਹੜੇ ਮਹਾਬਲੀ ਨੇ ਨਾ ਮਹਾਰਾਜ, ਜਿਹੜਾ ਆਪਣਾ ਤਹਿ ਕਰ ਦਲ ਮਹਾਬਲੀ, ਉੱਥੇ ਜਿਹੜੇ ਨੇ ਮਹਾਬਲੀ ਜਿਹੜੇ ਦੂਤ ਨੇ ਨਾ, ਉਹ ਆਪਣੇ ਹੱਥਾਂ ਨਾਲ ਦਲ ਦੇਣਗੇ, ਮਸਲ ਦੇਣਗੇ। ਜਿਵੇਂ ਅਸੀਂ ਪਹਿਲੇ ਕੱਲ੍ਹ ਵਿਚਾਰ ਕੀਤੀ ਸੀ ਨਾ ਕਿ ਜਿਹੜੇ ਹੁੰਦੇ ਨੇ ਜਹ ਮਹਾ ਭਿਆਨ ਦੂਤ ਜਮ ਦਲੈ। ਉਹ ਵੀ ਇਹੀ ਕਹਿ ਰਹੇ ਨੇ ਭਗਤ ਤਿਰਲੋਚਨ ਜੀ, ਕੀ ਕਹਿ ਰਹੇ ਨੇ? ਤਹ ਕਰ ਦਲ ਮਹਾਬਲੀ। ਉੱਥੇ ਮੇਰੀ ਕਹਿੰਦੇ ਨੇ ਇੱਕ ਨਹੀਂ ਚੱਲਣੀ, ਉੱਥੇ ਮੇਰੇ ਕੋਲ ਉਹਨਾਂ ਦੇ ਅੱਗੇ ਮੇਰੀ ਚੱਲਣੀ ਕੋਈ ਨਹੀਂ, ਮੇਰੇ ਕੋਲ ਰਿਹਾ ਨਹੀਂ ਜਾਏਗਾ। ਉੱਥੇ ਕੀ ਸਹਾਰਾ ਬਣੇਗਾ? ਨਾਮ ਜਪਤ ਹੈ ਪਾਰ ਪਰਾਹੀ। ਜਦੋਂ ਨਾਮ ਜਪਿਆ ਹੋਏਗਾ ਤੇ ਉਹਨਾਂ ਰਸਤਿਆਂ ਤੋਂ ਪਾਰ ਹੋ ਜਾਵਾਂਗੇ। ਉਹ ਜਿਹੜੇ ਫਿਰ ਸਾਨੂੰ ਐਸਾ ਜਿਹੜਾ ਹੈ ਨਾ ਬਾਹਾਂ ਜਿਹੜੀਆਂ ਨੇ, ਉਹ ਨਾਮ ਸਾਡੀ ਬਣੇਗਾ ਉਸ ਸਮੇਂ। ਚਾਹੇ ਇੱਥੇ ਕੋਈ ਮੁਸੀਬਤ ਆਈ ਹੋਏ, ਕਿੰਨੀਆਂ ਹੀ ਬਾਹਾਂ ਸਾਡੇ ਪਾਸ ਹੋਣ, ਪਰ ਉਹ ਕੰਮ ਨਹੀਂ ਆਉਂਦੀਆਂ, ਜਪਿਆ ਹੋਇਆ ਨਾਮ ਹੀ ਕੰਮ ਆਉਂਦਾ ਹੈ। ਨਾਮ ਵਿੱਚ ਐਸੀ ਬਰਕਤ ਹੈ, ਮੁਸੀਬਤਾਂ ਤੋਂ ਵੀ ਉਭਾਰ ਦਿੰਦਾ ਹੈ, ਤਾਂ ਵੀ ਨਾਮ ਉਨਾ ਦਾ ਉਨਾ ਬਣਿਆ ਰਹਿੰਦਾ ਵੀ ਘਾਲਣਾ ਆਪਣੇ ਆਪਣੀ ਜਿਹੜੀ ਹੈ ਅੱਗੇ ਘਾਲੋ। ਤਾਂ ਹੀ ਅਸੀਂ ਕਹਿੰਦੇ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਧ ਦੋ ਜਾਈ। ਇਹ ਘਟਦਾ ਨਹੀਂ ਖਜ਼ਾਨਾ। ਜੇ ਕੋਈ ਅਸੀਂ ਐਵੇਂ ਦੇ ਕਰਮ ਕਰੀਏ ਕਿ ਮੁਸੀਬਤਾਂ ਨਾ ਆਣ, ਤੇ ਉਹ ਕੀਤੇ ਹੋਏ ਕਰਮਾਂ ਦੇ ਬਦਲੇ ਮੁਸੀਬਤ ਨਹੀਂ ਆਈ, ਪਰ ਉਹ ਕਰਮ ਵੀ ਘਟ ਕੇ ਜਦੋਂ ਖਤਮ ਤੇ ਫਿਰ ਮੁਸੀਬਤ ਆਣੀ ਸ਼ੁਰੂ, ਦੁੱਖ ਸ਼ੁਰੂ। ਪਰ ਨਾਮ ਐਸਾ ਜਿਹੜਾ ਅਮੋਲਕ ਖਜ਼ਾਨਾ ਹੈ ਕਿ ਇਹਦੀ ਕੀਮਤ ਦੱਸੀ ਨਹੀਂ ਜਾਂਦੀ। ਅਨੇਕ ਬਿਗਨ ਜਹ ਆਏ ਸੰਘਾਰੇ। ਕਹਿੰਦੇ ਜਦੋਂ ਅਸੀਂ ਕਿਸੇ ਵੀ ਰਸਤੇ ਤੇ ਟੁਰਨਾ ਸ਼ੁਰੂ ਕਰਦੇ ਹਾਂ ਨਾ, ਚਾਹੇ ਧਰਮ ਦੇ, ਪਰਮਾਰਥ ਦੇ, ਜਾਂ ਕਿਸੇ ਦੀ ਮਦਦ ਹੀ ਕਰਦੇ ਹਾਂ, ਬਾਂਹ ਫੜਦੇ ਹਾਂ, ਤੇ ਕਿੰਨੇ ਹੀ ਜਿਹੜੇ ਨੇ ਵਿਘਨ ਪੈਂਦੇ ਨੇ। ਇਹ ਜਿਹੜੇ ਵਿਘਨ ਨੇ ਇਹ ਸਾਡੀ ਮੱਤ ਨੂੰ ਖਰਾਬ ਕਰ ਦਿੰਦੇ ਨੇ। ਜਦੋਂ ਅਸੀਂ ਨਾਮ ਜਪਣਾ, ਬੰਦਗੀ ਕਰਨੀ ਸ਼ੁਰੂ ਕਰਦੇ ਹਾਂ, ਅੱਗੇ ਵੱਧਦੇ ਹਾਂ, ਤੇ ਸਾਡੇ ਜਿਹੜੇ ਦੂਜੇ ਕਰਮ ਨੇ ਉਹ ਵੀ ਤੇ ਸਾਹਮਣੇ ਆਉਂਦੇ ਨੇ ਨਾ, ਉਹ ਵਿਘਨਾਂ ਦੇ ਰੂਪ ਵਿੱਚ ਸਾਹਮਣੇ ਆਉਂਦੇ ਨੇ। ਉਸ ਸਮੇਂ ਬੁੱਧੀ ਨਿਰਣਾ ਨਹੀਂ ਕਰਦੀ, ਤਰਕ ਵਿਤਰਕ ਦੇ ਚੱਕਰ 'ਚ ਪੈ ਜਾਂਦੀ ਹੈ। ਨਾਮ ਤੋਂ ਜਿਹੜਾ ਹੈ, ਨਾਮ ਨੂੰ ਵਿਸਾਰ ਦਿੰਦੀ ਹੈ, ਆਪਣੇ ਗਲਤ ਤਰਕ ਵਿਤਰਕ ਕਰਨ ਲੱਗ ਜਾਂਦੀ ਹੈ ਤੇ ਨਿਰਣਾ ਸਹੀ ਨਹੀਂ ਲੈ ਪਾਉਂਦੀ। ਉਸ ਸਮੇਂ ਸਾਡੀ ਜਿਹੜੀ ਕਮਾਈ ਹੈ ਨਾ, ਅਸੀਂ ਉਸ ਤੋਂ ਪਿੱਛੇ ਹੋ ਜਾਂਦੇ ਹਾਂ। ਜਿਹੜੀ ਗੁਰਮਤ ਹੈ ਉਹਦਾ ਨਾਸ ਕਰਨ ਲੱਗ ਜਾਂਦੇ ਨੇ ਐਸੇ ਵਿਘਨ। ਤੇ ਜਦੋਂ ਵੀ ਮਹਾਰਾਜ ਕਹਿੰਦੇ ਕੋਈ ਵੀ ਵਿਘਨ ਆਉਣ ਮਾਰਗ ਵਿੱਚ, ਅਨੇਕਾਂ ਹੀ ਆਉਂਦੇ ਨੇ ਜਦੋਂ ਐਸਾ ਐਨਾ ਮਾਰਗਾਂ ਤੇ ਚੱਲਦੇ ਹਾਂ। ਆਏ ਸੀ ਨਾ ਭਾਈ ਜੋਗਾ ਜੀ ਨੂੰ ਵਿਘਨ, ਜਦੋਂ ਮਹਾਰਾਜ ਦੀ ਆਗਿਆ ਦਾ ਪਾਲਨ ਕਰ ਰਹੇ ਨੇ ਤੇ ਵੇਸ਼ਵਾ ਦਾ ਚਬਾਰਾ ਆ ਗਿਆ, ਉਹ ਵਿਘਨ ਹੀ ਤੇ ਸੀ। ਫਿਰ ਤਰਕ ਵਿਤਰਕ ਹੋਣ ਲੱਗ ਗਿਆ ਵੀ ਮੈਂ ਇੱਥੋਂ ਹੋ ਕੇ ਚਲਾ ਜਾਵਾਂ, ਮੈਂ ਇੰਜ, ਕਿੰਨੇ ਹੀ ਤਰਕ ਵਿਤਰਕ ਬੁੱਧੀ ਨੇ ਕੀਤੇ, ਗਏ ਆਏ ਗਏ ਆਏ। ਇਹ ਜਿਹੜੇ ਨੇ ਸਾਡੀ ਕਮਾਈ ਨੂੰ, ਇਹ ਜਿਹੜੇ ਵਿਘਨ ਨੇ ਉਹ ਖਾਣ ਦਾ ਯਤਨ ਕਰਦੇ ਨੇ, ਸਾਨੂੰ ਸਾਡੇ ਮਾਰਗ ਤੋਂ ਭਟਕਾਉਂਦੇ ਨੇ। ਕਮਾਈ ਨਹੀਂ ਵੀ ਖਵੀਏਗੀ ਤੇ ਅੱਗੋਂ ਤੇ ਰੁਕ ਜਾਏਗੀ ਨਾ, ਜੇ ਵਿਘਨ ਆ ਗਏ ਅੱਗੋਂ ਤੇ ਹੋਰ ਨਹੀਂ ਵਧੇਗੀ ਨਾ। ਇਸ ਕਰਕੇ ਮਹਾਰਾਜ ਕਹਿੰਦੇ ਜਦੋਂ ਵੀ ਕੋਈ ਵਿਘਨ ਆਣ, ਹਰ ਕਾ ਨਾਮ ਤਤਕਾਲ ਉਧਾਰੈ। ਉੱਥੇ ਜਿਹੜਾ ਨਾਮ ਹੈ ਤਤਕਾਲ ਸਹਾਈ ਹੁੰਦਾ ਹੈ। ਜੇ ਪਰਮਾਤਮਾ ਨੂੰ ਪੁਕਾਰ ਕੀਤੀ ਜਾਵੇ ਤੇ ਫਿਰ ਪਰਮਾਤਮਾ ਜਿਹੜੇ ਨੇ ਉਹ ਸਹਾਈ ਹੁੰਦੇ ਨੇ। ਜਿੰਨੇ ਵੀ ਵਿਘਨ ਆ ਜਾਣ, ਜਿਹੜੇ ਉਸ ਰਸਤੇ ਤੇ ਜਾਣਾ ਹੈ, ਕੋਈ ਜਦੋਂ ਪਰਲੋਕ ਦੇ ਰਸਤੇ ਜਾਣਾ ਹੈ, ਜੇ ਨਾਮ ਸਾਡੇ ਪਾਸ ਹੈ ਤੇ ਕੋਈ ਵਿਘਨ ਨਹੀਂ ਆਉਂਦਾ। ਅਨੇਕ ਵਿਘਨ ਜੈ ਆਏ ਸੰਘਾਰੇ। ਐਸੇ ਜਿਹੜੇ ਵਿਘਨ ਨੇ ਜਿਹੜੇ ਸਾਡਾ ਸੰਘਾਰ ਕਰਦੇ ਨੇ, ਨਾਸ ਕਰਦੇ ਨੇ, ਉਸੇ ਐਸੇ ਵਿਘਨ ਨਾਮ ਜਪਣ ਵਾਲੇ ਨੂੰ ਨਹੀਂ ਆਉਂਦੇ। ਨਾਮ ਜਪਣ ਵਾਲੇ ਨੂੰ ਤਾਂ ਮਹਾਰਾਜ ਕਹਿੰਦੇ ਜਿਹੜੀਆਂ ਦੂਸਰੀਆਂ ਸ਼ਕਤੀਆਂ ਮੰਨੀਆਂ ਜਾਂਦੀਆਂ, ਜਿਹੜੇ ਜਾਦੂ ਟੂਣਾ, ਉਹ ਵੀ ਨਹੀਂ ਅਸਰ ਕਰਦਾ। ਨਾਮ ਜਪਣ ਵਾਲੇ ਤੇ ਕੋਈ ਦੁਸ਼ਮਣ ਦਾ ਵਾਰ ਨਹੀਂ ਚੱਲਦਾ। ਐਸਾ ਮਹਾਰਾਜ ਦੀ ਬਾਣੀ ਦੀ ਬਰਕਤ ਹੈ। ਕਹਿੰਦੇ ਅਨੇਕ ਜੋਨ ਜਨਮੈ ਮਰ ਜਾਮ, ਜਿਹੜੇ ਅਸੀਂ ਜੋਨੀ ਦੁਨੀਆਂ ਵਿੱਚ ਪਏ ਰਹਿੰਦੇ ਹਾਂ, ਬਾਰ-ਬਾਰ ਜੰਮਦੇ ਹਾਂ, ਜਨਮ ਜੰਮੇ ਮਰੇ, ਮਰੇ ਫਿਰ ਜੰਮੇ, ਜਿੰਨੀ ਵੱਡੀਆਂ ਸਜ਼ਾਵਾਂ ਅਸੀਂ ਭੋਗਦੇ ਹਾਂ ਬਾਰ-ਬਾਰ ਕਿ ਜੰਮ ਸਾਨੂੰ ਆ ਕੇ ਲੈ ਜਾਂਦੇ ਨੇ। ਪਤਾ ਨਹੀਂ ਕਿਹੜੀ ਕਿਹੜੀ ਜੋਨੀਆਂ ਦੇ ਦੁੱਖ ਨੇ। ਕਈ ਜੋਨੀਆਂ ਤੇ ਐਸੀਆਂ ਜਿਹੜੀਆਂ ਹੈ ਹੀ ਬੜੀਆਂ ਕਸ਼ਟ ਵਾਲੀਆਂ, ਜਿੱਦਾਂ ਦੇ ਕਸ਼ਟ ਹੀ ਝੱਲਣੇ ਔਖੇ ਨੇ। ਨਾਮ ਜਪਤ ਪਾਵੈ ਬਿਸਰਾਮ, ਕਹਿੰਦੇ ਨਾਮ ਜਪਣ ਕਰਕੇ ਬਿਸਰਾਮ ਦੀ ਅਵਸਥਾ ਹੋ ਜਾਂਦੀ ਹੈ। ਸਾਡਾ ਜਿਹੜਾ ਜੋਨੀਆਂ 'ਚ ਆਵਾਗਮਨ ਹੈ ਉਹ ਛੁੱਟ ਜਾਂਦਾ ਹੈ। ਆਵਾਗਮਨ ਹੋਤ ਫੁਨ ਫੁਨ, ਜਿਹੜਾ ਬਾਰ-ਬਾਰ ਜਿਹੜਾ ਆਵਾਗਮਨ ਦਾ ਚੱਕਰ ਹੈ ਉਹ ਮਹਾਰਾਜ ਕਹਿੰਦੇ ਨਾਮ ਜਪਣ ਦੇ ਆਸਰੇ ਛੁੱਟ ਜਾਂਦਾ ਹੈ ਤੇ ਵਿਸ਼ਰਾਮ ਦੀ ਅਵਸਥਾ ਹੋ ਜਾਂਦੀ ਹੈ। ਹਉ ਮੈਲਾ ਮਲ ਕਬੂ ਨਾ ਧੋਵੇ, ਜਿਹੜਾ ਹਉ ਨਾਲ ਹਉਮੈ ਨਾਲ ਮੈਲਾ ਹੋ ਗਿਆ ਮਨ, ਇਹ ਨਾ ਕਦੀ ਧੁਲਦਾ ਨਹੀਂ ਹੈ। ਆਪ ਜਿੰਨੇ ਮਰਜ਼ੀ ਯਤਨ ਕਰ ਲਓ, ਜਿੰਨੇ ਮਰਜ਼ੀ ਸਾਧਨ ਕਰ ਲਓ, ਉਹਦੇ ਧੁਲਦਾ ਨਹੀਂ ਹੈ। ਕਿਵੇਂ ਧੁਲਦਾ ਹੈ? ਹਰ ਕਾ ਨਾਮ ਕੋਟ ਪਾਪ ਖੋਵੈ। ਜਦੋਂ ਨਾਮ ਜਪਦੇ ਹਾਂ ਤੇ ਜਿਹੜਾ ਮੈਲਾ ਹੋਇਆ ਮਨ ਹੈ ਹਉਮੈ ਦੇ ਕਾਰਨ, ਤੇ ਫਿਰ ਇਹਦੇ ਜਿਹੜੇ ਸਾਰੇ ਪਾਪ ਨੇ ਉਹ ਨਸ਼ਟ ਹੋ ਜਾਂਦੇ ਨੇ। ਭਰੀਏ ਮਤ ਪਾਪਾ ਕੇ ਸੰਗ, ਉਹ ਧੋਪੈ ਨਾਵੈ ਕੈ ਰੰਗ। ਕਹਿੰਦੇ ਉਹ ਨਾਮ ਨਾਲ ਹੀ ਸਾਰਾ ਜਿਹੜਾ ਹੈ ਉਹ ਮੈਲ ਕੱਟੀ ਜਾਂਦੀ ਹੈ। ਨਾਮ ਤੋਂ ਬਗੈਰ ਕੋਈ ਸਾਧਨ ਨਹੀਂ। ਕਈ ਵਾਰ ਤੁਸੀਂ ਪੜ੍ਹਿਆ ਹੋਏਗਾ ਵੀ ਤੀਰਥ ਤੇ ਇਸ਼ਨਾਨ ਕਰਨ ਨਾਲ ਤਨ ਦੀ ਮੈਲ ਤੇ ਦੂਰ ਹੁੰਦੀ ਹੈ, ਮਨ ਦੀ ਨਹੀਂ ਹੁੰਦੀ। ਮਨ ਦੀ ਮੈਲ ਤਾਂ ਹੀ ਦੂਰ ਹੁੰਦੀ ਹੈ ਜੇ ਅਸੀਂ ਤੀਰਥ ਤੀਰਥ ਨਾਵਣ ਜਾਓ, ਤੀਰਥ ਨਾਮ ਹੈ। ਜੇ ਨਾਮ ਰੂਪੀ ਤੀਰਥ ਵਿੱਚ ਇਸ਼ਨਾਨ ਕੀਤਾ ਹੈ ਤਾਂ ਜਿਹੜੀ ਹੈ ਮੈਲ ਦੂਰ ਹੁੰਦੀ ਹੈ। ਹਰ ਕਾ ਨਾਮ ਕੋਟ ਪਾਪ ਖੋਵੈ, ਹਰ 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 ਕੋ ਨਾਮ ਕੋਟ ਪਾਪ ਪਰਹਰੈ, ਪਹਿਲੇ ਪੰਕਤੀ ਆਈ ਸੀ। ਇਹ ਨਿਸ਼ਚੈ ਕਰਕੇ ਜਾਣ ਲਓ ਕਿ ਨਾਮ ਕਰੋੜਾਂ ਪਾਪਾਂ ਨੂੰ ਨਸ਼ਟ ਕਰਨ ਦੇ ਸਮਰੱਥ ਹੈ, ਹੋਰ ਕੋਈ ਸਾਧਨ ਨਹੀਂ ਹੈ। ਤਾਂ ਹੀ ਕਹਿ ਰਹੇ ਹਾਂ ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਸਭ ਤੇ ਉੱਚਾ ਹੈ ਹੀ ਤਾਂ ਐਸਾ ਕੋਈ ਸਾਧਨ ਨਹੀਂ ਹੈ ਜਿਹੜਾ ਪਾਪਾਂ ਨੂੰ ਨਸ਼ਟ ਕਰ ਦੇ ਤੇ ਪਾਪਾਂ ਦੇ ਫਲ ਭੋਗਣੇ ਨਾ ਪੈਣ। ਅਸੀਂ ਬਚਣਾ ਹੀ ਤੇ ਹੈ, ਅਸੀਂ ਸੁੱਖ ਹੀ ਤੇ ਮੰਗ ਰਹੇ ਹਾਂ, ਅਸੀਂ ਮਹਾਰਾਜ ਪਾਸੋਂ ਸੁੱਖ ਮੰਗ ਰਹੇ ਹਾਂ। ਸੁੱਖ ਤਾਂ ਮਿਲਣਗੇ ਜੇ ਪਾਪ ਸਾਡੇ ਕੋਲ ਨਹੀਂ ਹੋਣਗੇ। ਭਾਣਾ ਹੀ ਐਸਾ ਹੈ, ਜਗਤ ਦੀ ਰਚਨਾ ਹੀ ਐਸੀ ਮਹਾਰਾਜ ਨੇ ਬਣਾਈ ਹੈ, ਜੇ ਪਾਪ ਨੇ ਤੇ ਭੋਗਣੇ ਨੇ, ਪੁੰਨ ਨੇ ਤੇ ਭੋਗਣੇ ਨੇ। ਜੇ ਪਾਪ ਸਾਡੇ ਪਾਸ ਹੈ ਫਿਰ ਸਾਨੂੰ ਭੋਗਣੇ ਪੈਣਗੇ। ਫਿਰ ਪਾਪਾਂ ਨੂੰ ਕਿਵੇਂ ਆਪਣੇ ਕੋਲੋਂ ਦੂਰ ਕਰ ਦਈਏ, ਕਿਵੇਂ ਐਵੇਂ ਦੀ ਯਤਨ ਕਰੀਏ, ਜੁਗਤ ਹੋਏ ਕਿ ਨੇੜੇ ਨਾ ਆਣ। ਤੇ ਫਿਰ ਜੁਗਤ ਦੱਸੀ ਮਹਾਰਾਜ ਨੇ, ਹਰ ਕਾ ਨਾਮ ਕੋਟ ਪਾਪ ਖੋਵੇ, ਕਰੋੜਾਂ ਹੀ ਪਾਪ ਜਿਹੜਾ ਹੈ ਇੱਕ ਵਾਰੀ ਨਾਮ। ਦੇਖੋ ਮਹਾਰਾਜ ਨੇ ਪਾਪਾਂ ਨਾਲ ਤੇ ਕੋਟ ਲਿਖਿਆ, ਹਰ ਕਾ ਨਾਮ ਨਾਲ ਕੋਟ ਨਹੀਂ ਲਿਖਿਆ ਵੀ ਕਰੋੜਾਂ ਵਾਰ ਜਪਣ ਨਾਲ ਕਰੋੜਾਂ ਪਾਪ ਖਤਮ ਹੋਣਗੇ। ਇੱਕ ਵਾਰੀ ਕਿਹਾ ਵੀ ਹਰ ਕਾ ਨਾਮ ਕੋਟ ਪਾਪ ਖੋਵੈ, ਐਸਾ ਨਾਮ ਜਪੋ ਮਨ ਰੰਗ।
ਕਹਿੰਦੇ ਐਵੇਂ ਦਾ ਜਿਹੜਾ ਨਾਮ ਹੈ ਨਾ, ਉਹ ਰੰਗ ਵਿੱਚ, ਰੰਗ ਦਾ ਅਰਥ ਹੈ ਪਿਆਰ ਵਿੱਚ। ਜਿਵੇਂ ਅਸੀਂ ਵਿਆਹੀਆਂ ਆਈਆਂ ਤੇ ਸਾਡੀ ਮਾਂ ਨੇ ਵੀ ਸਾਨੂੰ ਕਿਹਾ ਹੋਏਗਾ, ਤੂੰ ਤੇ ਸਹੁਰਿਆਂ ਦੇ ਰੰਗ ਵਿੱਚ ਰੰਗੀ ਗਈ ਹੈ। ਰੰਗ ਵਿੱਚ ਰੰਗੇ ਜਾਣਾ, ਉਹਦੇ ਵਰਗਾ ਹੀ ਹੋ ਜਾਣਾ, ਪ੍ਰੇਮ ਨਾਲ ਜਪਣਾ। ਐਸਾ ਨਾਮ ਜਪੋ ਮਨ ਰੰਗ, ਜਿਵੇਂ ਅਸੀਂ ਕਹਿ ਰਹੇ ਸੀ ਭਰੀਏ ਮਤ ਪਾਪਾ ਕੇ ਸੰਗ, ਉਹ ਤੋਪੈ ਨਾਵੇਂ ਕੇ ਰੰਗ। ਨਾਮ ਨੂੰ ਪਿਆਰ ਨਾਲ ਜਪਿਆ, ਉੱਥੇ ਵੀ ਨਾਵੇਂ ਕੇ ਰੰਗ ਹੈ, ਇੱਥੇ ਵੀ ਹੈ ਐਸਾ ਨਾਮ ਜਪੋ ਮਨ ਰੰਗ, ਪਿਆਰ ਨਾਲ ਜਪਿਆ। ਹਰ ਰੰਗ ਦੀ ਆਪਣੀ ਬੋਲੀ ਹੁੰਦੀ ਹੈ, ਪਿਆਰ ਦੀ ਆਪਣੀ ਬੋਲੀ ਹੈ। ਪਿਆਰ ਨਾਲ ਜਦੋਂ ਜਪਾਂਗੇ ਤੇ ਪ੍ਰੇਮ ਵਿੱਚ ਫਿਰ ਨਿਸ਼ਚਾ ਵੀ ਹੁੰਦਾ ਹੈ, ਭਰੋਸਾ ਵੀ ਹੁੰਦਾ ਹੈ, ਵਿਸਾਹ ਵੀ ਹੁੰਦਾ ਹੈ। ਪ੍ਰੇਮ ਵਿੱਚ ਸਾਰੇ ਗੁਣ ਆ ਜਾਂਦੇ ਨੇ। ਪ੍ਰੇਮ ਵਿੱਚ ਅਸੀਂ ਸਬਰ ਵੀ ਰੱਖਦੇ ਹਾਂ, ਜਿਹਦੇ ਨਾਲ ਅਸੀਂ ਪਿਆਰ ਕਰਦੇ ਹਾਂ, ਜੋ ਉਹਨੇ ਕਿਹਾ ਕਿ ਸਬਰ ਰੱਖ ਲੈ, ਚੀਜ਼ ਲੈ ਦਾਂਗੇ, ਤੇ ਅਸੀਂ ਸਬਰ ਵੀ ਰੱਖਦੇ ਹਾਂ ਬੜੇ ਹੌਸਲੇ ਨਾਲ। ਅਸੀਂ ਅਸੀਂ ਤੇ ਨਹੀਂ ਕਿ ਸਬਰ ਨਹੀਂ ਰੱਖਦੇ। ਜੇ ਅਸ ਉਹ ਮਨਾ ਹੀ ਕਰਦੇ ਸਾਡਾ, ਜਿਹਦੇ ਨਾਲ ਅਸੀਂ ਪ੍ਰੇਮ ਕਰਦੇ ਹਾਂ, ਕਿ ਬਈ ਇਹ ਚੀਜ਼ ਨਹੀਂ ਲੈਣੀ, ਤੇ ਵੀ ਅਸੀਂ ਸਬਰ ਰੱਖ ਲੈਂਦੇ ਹਾਂ, ਹਾਂ ਨਹੀਂ ਲੈਣੀ, ਉਹਦੀ ਗੱਲ ਮੰਨ ਲੈਂਦੇ ਹਾਂ। ਮਹਾਰਾਜ ਕਹਿੰਦੇ ਪ੍ਰੇਮ ਨਾਲ ਐਸਾ ਨਾਮ ਜਪੋ ਮਨ ਰੰਗ। ਜਦੋਂ ਜੇਠ ਮਹੀਨੇ ਦੀ ਇਹਨੇ ਫਲਾਦੇਸ਼ ਸੁਣਿਆ ਸੀ ਤੇ ਕੀ ਆਇਆ ਸੀ, ਰੰਗ ਸਭੇ ਨਾਰਾਇਣੇ ਜੇਤੇ ਮਨ ਭਾਵਨ। ਜਿੰਨੇ ਵੀ ਮਨ ਨੂੰ ਭਾਂਦੇ ਰੰਗ ਨੇ ਸਾਰੇ ਨਾਰਾਇਣ ਦੇ ਨੇ, ਸਾਰੇ ਜਿਹੜੇ ਕੋਤਕ ਹੋ ਰਹੇ ਨੇ, ਜਿੰਨੇ ਵੀ ਰੰਗ ਨੇ ਉਹ ਸਭ ਪਰਮਾਤਮਾ ਦੇ ਹੀ ਨੇ। ਪਰ ਫਿਰ ਵੀ ਜਿਹੜਾ ਗੁਰਸਿੱਖ ਨੇ ਉਹ ਸਾਦਾ ਪਹਿਨਾ ਪਹਿਨਾਵਾ ਪਹਿਨਦੇ ਨੇ, ਜਿਹਦੇ ਨਾਲ ਐਸਾ ਰੰਗ ਨਾ ਪਹਿਨਣ ਜਿਹਦੇ ਨਾਲ ਕਿਸੇ ਦਾ ਮਨ ਜਿਹੜਾ ਹੈ ਉਹ ਵਿਸ਼ੇ ਵਿਕਾਰਾਂ ਵੱਲ ਜਾਏ। ਉਹ ਐਸਾ ਪਹਿਨਾਵਾ ਰੰਗ ਦਾ ਉਹ ਧਿਆਨ ਰੱਖਦੇ ਨੇ। ਰੰਗ ਦੇ ਵੈਸੇ ਵੀ ਤੁਸੀਂ ਜਾਣੋ ਕਿ ਲਾਲ ਰੰਗ ਜਿਹੜਾ ਉਹ ਪ੍ਰੇਮ ਦਾ ਮੰਨਿਆ ਗਿਆ, ਤਾਂ ਹੀ ਕਰਕੇ ਜਦੋਂ ਵਿਆਹ ਦੇ ਕਾਰਜ ਹੁੰਦੇ ਨੇ ਖਾਸ ਕਰ ਲਾਲ ਜੋੜੇ ਪਾਏ ਜਾਂਦੇ ਨੇ ਕਿ ਪ੍ਰੇਮ ਵਿੱਚ ਰੰਗੇ ਗਏ ਹਾਂ। ਲਾਲ ਰੰਗ ਨੂੰ, ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵੱਡ ਭਾਗਾ। ਇਹ ਪਿਆਰ ਵਾਲਾ ਰੰਗ ਉਹਨੂੰ ਲੱਗਦਾ ਜਿਹਦੇ ਬੜੇ ਵੱਡੇ ਭਾਗ ਹੁੰਦੇ ਨੇ। ਤੇ ਜਿਹੜਾ ਵਿਛੋੜੇ ਦਾ ਰੰਗ ਹੈ ਉਹਨੂੰ ਕਾਲਾ ਮੰਨਦੇ ਆ। ਕਾਲੀ ਕੋਇਲ ਤੂੰ ਕਿਤ ਗੁਣ ਗਾਲ ਕਾਲੀ, ਆਪਣੇ ਪ੍ਰੀਤਮ ਕੇ ਬਿਰਹੋ ਜਾਲੀ। ਜਦੋਂ ਬਿਰਹਾ ਦਾ ਰੰਗ ਲੱਗ ਜਾਂਦਾ ਵਿਛੋੜੇ ਦਾ, ਤੇ ਉਹਨੂੰ ਅਸੀਂ ਕਹਿੰਦੇ ਹਾਂ ਵੀ ਕਾਲਾ ਰੰਗ ਹੈ। ਇਹ ਜਿਹੜਾ ਰੰਗ ਨੇ ਨਾ, ਇਹ ਮਨ ਨੂੰ ਚੜ੍ਹਦੇ ਨੇ। ਇਹ ਲਾਲ ਰੰਗ ਦਾ ਸਾਡਾ ਸਰੀਰ ਨਹੀਂ ਹੋ ਜਾਂਦਾ, ਲਾਲ ਰੰਗ ਤਿਸ ਕੋ ਲਗਾ, ਉਹ ਮਨ ਵਿੱਚ ਲੱਗ ਜਾਂਦਾ ਲਾਲ ਰੰਗ। ਤੇ ਕਾਲਾ ਰੰਗ ਜਿਹੜਾ ਵਿਛੋੜੇ ਦਾ, ਜਦੋਂ ਅੰਦਰੋਂ ਮਨ ਤਪਦਾ ਹੈ ਤੇ ਉਹਨੂੰ ਮਨ ਨੂੰ ਕਹਿ ਰਿਹਾ ਵੀ ਵਿਛੋੜਾ ਸਿਹਾ ਨਹੀਂ ਜਾ ਰਿਹਾ। ਤੇ ਜਿਹੜਾ ਸਾਨੂੰ ਅੰਦਰ ਟੀਸ ਉੱਠਦੀ ਹੈ, ਖਿਚਾਵ ਉੱਠਦਾ ਹੈ ਮਿਲਣ ਲਈ, ਉਹਨੂੰ ਕਹਿੰਦੇ ਆ ਪੀਲਾ, ਵੀ ਸੀਤੀ ਗਈ ਹੈ, ਪੀਲੀ ਪੈ ਗਈ ਹੈ, ਐਸਾ ਅੰਦਰ ਖਿੱਚ ਪੈ ਰਹੀ ਹੈ ਸਾਈਂ ਵੱਲ, ਉਹਨੂੰ ਪੀਲਾ ਰੰਗ ਕਹਿ ਦਿੰਦੇ ਆ ਮਨ ਨੂੰ। ਤੇ ਸਭ ਮਨ ਤਨ ਹਰਿਆ ਹੋਇਆ, ਜਦੋਂ ਪਰਮਾਤਮਾ ਦੇ ਵਿੱਚ ਸਮਾਣ ਲੱਗ ਜਾਂਦੇ ਆ ਹਰੀ ਰੂਪ ਪਰਮਾਤਮਾ ਵਿੱਚ, ਜਿਵੇਂ ਕਹਿੰਦੇ ਜਿੱਥੇ ਜਾਏ ਵਹੇ ਮੇਰਾ ਸਤਿਗੁਰੂ ਸਤ ਧਰਤ ਪਈ ਹਰਿਆਵਲੀ, ਸਜੰਤ ਪਈ ਹਰਿਆਵਲੇ, ਜਿੰਨੀ ਮੇਰਾ ਸਤਿਗੁਰੂ ਦੇਖਿਆ ਜਾਏ। ਉਹ ਫਿਰ ਜਿਹੜਾ ਰੰਗ ਹੈ ਹਰਾ ਰੰਗ ਮੰਨਦੇ ਆ ਵੀ ਮਨ ਨੂੰ ਜਿਹੜਾ ਖਿੜਾਤ ਹੈ, ਹਰਾ ਰੰਗ ਹੋ ਗਿਆ, ਖੇੜੇ 'ਚ ਆ ਗਏ ਹਾਂ ਅਸੀਂ ਜਦੋਂ ਪਰਮਾਤਮਾ ਵਿੱਚ ਮਨ ਜਿਹੜਾ ਹੈ ਉਹ ਜੁੜਨ ਲੱਗ ਗਿਆ। ਤੇ ਜਿੰਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ। ਜਦੋਂ ਨਾਮ ਧਿਆ ਧਿਆ ਕੇ ਬਿਲਕੁਲ ਹੀ ਪਰਮਾਤਮਾ ਦੇ ਰੰਗ ਵਿੱਚ ਰੰਗੇ ਜਾਂਦੇ ਹਾਂ ਤੇ ਉਜਲੇ ਹੋ ਜਾਂਦੇ ਹਾਂ। ਕੋਈ ਵੀ ਰੰਗ ਹੋਏ, ਜੇ ਤੁਸੀਂ ਉਸ ਰੰਗ ਦੀ ਤਾਰੀਫ ਕਰਨੀ ਹੋਏ, ਤੁਸੀਂ ਕਹਿੰਦੇ ਹੋ ਬੜਾ ਉਜਲਾ ਰੰਗ ਹੈ, ਬੜਾ ਖਿੜਿਆ ਹੋਇਆ ਰੰਗ ਹੈ। ਕੋਈ ਵੀ ਰੰਗ ਹੋਏ, ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ। ਅਸੀਂ ਕਿਸੇ ਵੀ ਰੰਗ ਦੀ ਤਾਰੀਫ ਕਰਨੀ, ਅਸੀਂ ਕਹਿੰਦੇ ਹਾਂ ਉਜਲਾ ਰੰਗ ਸੀ, ਬੜਾ ਹੀ ਉਜਲਾ। ਕੱਪੜਾ ਮੈਲਾ ਹੋਏ, ਸਾਫ਼ ਹੋ ਜਾਏ, ਕਹਿੰਦੇ ਹਾਂ ਹੁਣ ਉਜਲਾ ਹੋ ਗਿਆ, ਹੁਣ ਸਾਫ਼ ਹੋ ਗਿਆ, ਖਿੜਿਆ ਹੋਇਆ ਲੱਗਦਾ ਪਿਆ। ਨਾਨਕ ਪਾਈਐ ਸਾਧ ਕੈ ਸੰਗ। ਐਵੇਂ ਦਾ ਪ੍ਰੇਮ ਵਾਲਾ ਰੰਗ ਜਿਹੜਾ ਉਹ ਸੰਗਤ ਵਿੱਚ ਹੀ ਚੜ੍ਹਦਾ ਹੈ। ਸੰਗਤ ਵਿੱਚ ਕਿਉਂ ਚੜ੍ਹਦਾ ਹੈ? ਕਿਉਂਕਿ ਅਸੀਂ ਇੱਥੇ ਜਿਹੜੇ ਨੇ ਨਾ ਉਹ ਆਪਣੀ ਗੁਰੂ ਸਾਹਿਬ ਦੀਆਂ ਸਾਖੀਆਂ ਵੀ ਕਰਦੇ ਹਾਂ, ਜਿਹੜੀਆਂ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੀਨ। ਅਸੀਂ ਇੱਥੇ ਜਿਹੜੀਆਂ ਆਪਣੇ ਮਹਾਰਾਜ ਦੀਆਂ ਸਾਖੀਆਂ ਵੀ ਕਰਦੇ ਹਾਂ ਤੇ ਹਰ ਹਰ ਨਾਮ ਕਥਾ ਨਿਤ ਸੁਣੀਏ, ਨਾਮ ਦੀ ਕਥਾ ਵੀ ਸੁਣਦੇ ਹਾਂ, ਨਾਮ ਦਾ ਗਿਆਨ ਵੀ ਲੈਂਦੇ ਹਾਂ, ਗੁਰਬਾਣੀ ਗਿਆਨ ਵੀ। ਉਹ ਅੰਦਰ ਜਦੋਂ ਦ੍ਰਿੜ ਹੁੰਦਾ ਜਾਂਦਾ ਹੈ ਸੰਗਤ ਵਿੱਚ, ਤੇ ਨਾਮ ਦਾ ਜਿਹੜਾ ਪ੍ਰੇਮ ਵਾਲਾ ਰੰਗ ਸਾਨੂੰ ਚੜ੍ਹ ਜਾਂਦਾ ਹੈ। ਮਹਾਰਾਜ ਪੰਕਤੀਆਂ ਦੀ ਪੌੜੀ ਦੀ ਸਮਾਪਤੀ ਕਰਦੇ ਹੋਏ ਕਹਿ ਰਹੇ ਨੇ, ਐਸਾ ਨਾਮ ਜਪੋ ਮਨ ਰੰਗ, ਨਾਨਕ ਪਾਈਐ ਸਾਧ ਕੈ ਸੰਗ। ਵੀ ਸੰਗਤ ਕਦੀ ਨਾ ਛੋੜੋ, ਸੰਗਤ ਵਿੱਚ ਇਹ ਨਾਮ ਦਾ ਰੰਗ ਚੜ੍ਹ ਜਾਂਦਾ ਹੈ। ਰੰਗ ਲਾਗਤ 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 ਹੈ, ਭਰਮ ਭਾਗਤ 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 ਹੈ। ਜਿਹੜਾ ਅੰਦਰ ਭਰਮ ਹੈ, ਦੁਵਿਧਾ ਹੈ, ਦੂਰ ਹੁੰਦੀ ਹੁੰਦੀ ਸਾਡੇ ਤੋਂ ਦੂਰ ਹੋ ਹੀ ਜਾਏਗੀ। ਰੰਗ ਚੜ੍ਹਦੇ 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 ਚੜ੍ਹ ਹੀ ਜਾਏਗਾ। ਪਹਿਲੇ ਰੰਗ ਨੂੰ ਚੜ੍ਹਾਉਣਾ ਹੋਏ ਕੱਪੜੇ ਨੂੰ ਪਹਿਲੇ ਪਾ ਚੜ੍ਹਾਉਂਦੇ ਹਨ, ਤੇ ਫਿਰ ਉਸ ਤੋਂ ਬਾਅਦ ਰੰਗ ਹੋਰ ਗੂੜਾ, ਫਿਰ ਮਿਲਾ ਕੇ ਪੂਰਾ ਰੰਗ। ਸਹਿਜੇ ਸਹਿਜੇ ਸਾਨੂੰ ਵੀ ਇਹ ਜਿਹੜਾ ਰੰਗ ਹੈ ਨਾ, ਮਾਇਆ ਦਾ ਰੰਗ ਉਤਰਦਾ ਜਾਏਗਾ ਤੇ ਨਾਮ ਦਾ ਰੰਗ ਚੜ੍ਹਦਾ ਜਾਏਗਾ ਸੰਗਤ ਵਿੱਚ। ਮਹਾਰਾਜ ਕਿਰਪਾ ਕਰਨ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਸਤਿਗੁਰ ਗੁਰ ਕਾ ਸਿੱਖ ਵਡ ਭਾਗੀ ਹੈ, ਗੁਰ ਕਾ ਸਿੱਖ ਵਡ ਭਾਗੀ ਹੈ। ਮਹਾਰਾਜ ਨਾਮ ਦਾ ਰੰਗ ਜਿਹੜਾ ਹੈ, ਇਸ ਨਾਮ ਦਾ ਜਿਹੜਾ ਦਾਨ ਹੈ, ਅਸੀਂ ਮਹਾਰਾਜ ਕੋਲੋਂ ਨਿੱਤ ਅਰਦਾਸ ਵਿੱਚ ਵੀ ਮੰਗਦੇ ਹਾਂ ਕਿ ਜਦੋਂ ਅਸੀਂ ਕਹਿੰਦੇ ਹਾਂ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਫਿਰ ਅਸੀਂ ਕਹਿੰਦੇ ਹਾਂ ਦਾਨਾ ਸਿਰ ਦਾਨ, ਮਤਲਬ ਸਭ ਤੋਂ ਵੱਡਾ ਦਾਨ ਜਿਹੜਾ ਸਿਰਮੌਰ ਦਾਨ ਹੈ, ਦਾਨਾਂ ਦਾ ਜਿਹੜਾ ਸਿਰ ਹੈ, ਸਿਰਮੌਰ ਸਭ ਤੋਂ ਵੱਡਾ ਦਾਨਾ ਸਿਰ ਦਾਨ ਨਾਮ ਦਾਨ। ਇਹ ਨਾਮ ਦਾਨ ਮਹਾਰਾਜ ਜਿਹੜਾ ਹੈ ਉਹ ਆਪਣੇ ਸਾਰੀ ਸੰਗਤ ਨੂੰ ਬਖਸ਼ਿਸ਼ ਕਰਨ ਕਿ ਫਿਰ ਸਾਡੇ ਜਿਹੜੇ ਭਾਗ ਨੇ ਮਹਾਰਾਜ ਉਹ ਵੱਡੇ ਬਣਾ ਦੇਣ। ਸਤਿਗੁਰੂ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ। ਮਹਾਰਾਜ ਦੀ ਆਪਣੀ ਪੰਕਤੀਆਂ ਨੇ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਜੋ ਗੁਰ ਸਿੱਖ ਗੁਰੂ ਦੇ ਚਰਨਾਂ ਵਿੱਚ ਨਿੱਤ ਹੀ ਪਏ ਰਹਿੰਦੇ ਨੇ, ਸ਼ਰਨ ਜੋ ਗ੍ਰਹਿਣ ਕਰਦੇ ਨੇ ਮਹਾਰਾਜ ਦੀ, ਉਹਨਾਂ ਦੇ ਭਾਗ ਸਭ ਤੋਂ ਵੱਡੇ। ਮਹਾਰਾਜ ਸਾਡੇ ਭਾਗ ਵੱਡੇ ਕਰ ਦਿਓ, ਸਾਨੂੰ ਆਪਣੀ ਸ਼ਰਨ ਵਿੱਚ ਰੱਖ ਲਓ, ਐਸਾ ਸ਼ਰਨ ਵਿੱਚ ਰੱਖ ਲਓ ਮਹਾਰਾਜ ਇੱਕ ਹੁੰਦੀ ਹੈ ਸ਼ਰਨ ਨਾ ਬਿੱਲੀ ਦੇ ਬੱਚੇ ਵਾਲੀ। ਤੁਸੀਂ ਦੇਖਿਆ ਬਿੱਲੀ ਆਪਣੇ ਬੱਚੇ ਨੂੰ ਚੱਕ ਕੇ ਨਾ ਆਪ ਹੀ ਇੱਧਰ ਉੱਧਰ ਰੱਖਦੀ ਹੈ, ਉਹ ਉਚੇਚ ਨਹੀਂ ਕਰਦਾ। ਇੱਕ ਹੁੰਦੀ ਹੈ ਬੰਦਰ ਦੇ ਬੱਚੇ ਵਾਲੀ। ਬੰਦਰ ਦਾ ਬੱਚਾ ਨਾ ਉਛਲ ਕੂਦ ਕਰਦਾ ਰਹਿੰਦਾ, ਕਦੀ ਮਾਂ ਦੀ ਪਿੱਠ ਤੇ ਚੜ੍ਹਦਾ ਹੈ, ਕਦੀ ਸੀਨੇ ਨਾਲ ਲਿਪਟ ਜਾਂਦਾ ਹੈ ਤੇ ਕਦੀ ਦੌੜ ਕੇ ਆਸ ਇੱਧਰ ਉੱਧਰ ਖੇਲਣ ਲੱਗ ਜਾਂਦਾ ਹੈ। ਅਸੀਂ ਕੀ ਕਰੀਏ, ਬੰਦਰ ਦਾ ਬੱਚਾ ਨਾ ਬਣੀਏ ਕਿ ਸਾਰੇ ਕਿਧਰੇ ਘੁੰਮ ਘੁੰਮ ਕੇ ਆਈਏ ਤੇ ਫਿਰ ਚੜ੍ਹ ਜਾਈਏ, ਫਿਰ ਉਤਰ ਜਾਈਏ, ਫਿਰ ਘੁੰਮ ਘੁੰਮ ਕੇ ਆਈਏ, ਫਿਰ ਉਹ ਸ਼ਰਨ ਨਹੀਂ ਹੋਏਗੀ ਅਸਲੀ। ਅਸੀਂ ਮਹਾਰਾਜ ਨੂੰ ਮਿੰਨਤਾਂ ਕਰੀਏ, ਮਹਾਰਾਜ ਸਾਨੂੰ ਬਿੱਲੀ ਦੇ ਬੱਚੇ ਬਣਾ ਕੇ ਨਾ ਸ਼ਰਨ ਵਿੱਚ ਰੱਖ ਲਓ, ਜਿਹਨੂੰ ਤੁਸੀਂ ਆਪ ਹੀ ਚੱਕ ਕੇ ਇੱਥੇ ਰੱਖੋ ਤੇ ਆਪ ਹੀ ਚੱਕ ਕੇ ਇੱਥੇ ਰੱਖੋ। ਐਸੀ ਸ਼ਰਨ ਮਹਾਰਾਜ ਸਾਨੂੰ ਬਖਸ਼ ਦਿਓ ਜਿਹੜੀ ਸ਼ਰਨ ਤੋਂ ਕਦੀ ਕਿਸੇ ਦੀ ਹਿੰਮਤ ਹੀ ਨਾ ਹੋਏ ਸਾਨੂੰ ਕਿਸੇ ਜਮ ਦੀ, ਕਿਸੇ ਦੂਤ ਦੀ, ਕਿਸੇ ਦੁੱਖ ਦੀ, ਕਿਸੇ ਤਕਲੀਫ ਦੀ, ਕਿਸੇ ਪਾਪ ਕਰਮ ਦੀ ਕਿ ਸਾਨੂੰ ਇਸ ਸ਼ਰਨ ਤੋਂ ਚੱਕ ਕੇ ਕਿਤੇ ਹੋਰ ਲੈ ਜਾਏ। ਮਹਾਰਾਜ ਐਸੀ ਸ਼ਰਨ ਬਖਸ਼ ਦਿਓ। ਭੁੱਲਾਂ ਨਾ ਚਿਤਾਰਨੀਆਂ ਜੀ, ਬਾਣੀ ਹਿਰਦੇ ਵਿੱਚ ਵਸੇ, ਬਾਣੇ ਦੀ ਸਦਾ ਲਾਜ ਰਹੇ, ਝੂਲਤੇ ਨਿਸ਼ਾਨ ਰਹੇ, ਸਜਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।